ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਤੇ ਜਿਸ ਤਹਿਤ ਪੰਜਾਬ ਅੰਦਰ ਇੱਕ ਜੂਨ ਨੂੰ VOTING ਹੋਵੇਗੀ, ਜਿਸ ਤੋਂ ਬਾਅਦ ਚਾਰ ਜੂਨ ਨੂੰ ਇਸ ਦਾ ਰਿਜ਼ਲਟ ਆਵੇਗਾ। ਸੋ ਲੋਕ ਸਭਾ ਚੋਣਾਂ ਨੂੰ ਲੈ ਕੇ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਹਨ, ਇਸ ਸੰਬੰਧੀ ਅੱਜ ਅਸੀਂ ਗੱਲਬਾਤ ਕਰਾਂਗੇ S S P Gurdaspur Harish Dayama ਜੀ ਦੇ ਨਾਲ। ਹਾਂਜੀ ਸਰ, ਸਤਿ ਸ਼੍ਰੀ ਅਕਾਲ। ਸਰ, ਮੈਂ ਤੁਹਾਨੂੰ ਪੁੱਛਣਾ ਚਾਹੂੰਗੀ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਪੁਲਿਸ ਗੁਰਦਾਸਪੁਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ?
ਸਤਿ ਸ਼੍ਰੀ ਅਕਾਲ ਜੀ। ਅ, ਲੋਕ ਸਭਾ ਚੋਣ ਅਨਾਉਂਸ ਹੋ ਚੁੱਕੇ ਹਨ। ਮਤਲਬ ਤੁਸੀਂ ਜਾਣਦੇ ਹੀ ਹੋ ਕਿ ਅ, ਚੋਣ ਅਨਾਉਂਸ ਹੋਣ ਤੋਂ ਤੁਰੰਤ ਬਾਅਦ ਹੀ ਆਦਰਸ਼ ਚੋਣ ਸੰਹਿਤਾ ਜਿਹੜੀ ਹੈ ਉਹ ਲਾਗੂ ਹੋ ਜਾਂਦੀ ਹੈ, ਚੋਣ ਜਾਬਤਾ ਲਾਗੂ ਹੋ ਜਾਂਦਾ ਹੈ। ਸੋ ਅਮ, ਉਹਨੂੰ ਦੇਖਦੇ ਹੋਏ ਪੁਲਿਸ ਨੇ ਪਹਿਲਾਂ ਹੀ ਆਪਣੀ ਪ੍ਰਿਪਰੇਟਰੀ ਜਿਹੜੀ ਅ, ਉਹ ਮੁਹਿੰਮ ਹੁੰਦੀ ਹੈ ਉਹ ਸ਼ੁਰੂ ਹੋ ਜਾਂਦੀ ਹੈ। ਜਨਵਰੀ ਤੋਂ ਹੀ ਅਸੀਂ ਤਿਆਰੀ ਆਪਣੀ ਸ਼ੁਰੂ ਕਰਤੀ ਸੀ, ਜਿਹਦੇ ਵਿੱਚ ਜਿਹੜੇ ਮੇਨ ਮੁੱਦੇ ਹੁੰਦੇ ਹੈ ਜੋ ਕਿ ਇੱਕ ਪੀਸਫੁਲ election ਕੰਡਕਟ ਕਰਾਉਣ ਦੇ ਲਈ ਜ਼ਰੂਰੀ ਹੈ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਪੁਲਿਸ ਆਪਣਾ ਅ, ਜਿਹੜੀ ਕਾਰਜਸ਼ੈਲੀ ਹੈ ਉਹਨੂੰ ਥੋੜ੍ਹਾ ਬਹੁਤ ਚੇਂਜ ਕਰਦੀ ਹੈ। ਸਭ ਤੋਂ ਪਹਿਲਾਂ ਸਾਡਾ ਮੇਨ ਮਕਸਦ ਹੁੰਦਾ ਹੈ ਕਿ ਜਿਹੜੇ ਇੱਦਾਂ ਦੇ ਐਲੀਮੈਂਟਸ ਹੈ ਜੋ ਚੋਣ ਨੂੰ ਇਨਫਲੂਐਂਸ ਕਰਦੇ ਹੈ ਜਾਂ ਇੱਕ ਵੋਟਰ ਨੂੰ ਡਰਾਉਂਦੇ ਹੈ, ਧਮਕਾਉਂਦੇ ਹੈ ਜਾਂ ਇੱਕ ਸਮਾਜਿਕ ਅਨਰੈਸਟ ਕ੍ਰੀਏਟ ਕਰਦੇ ਹੈ, ਉਹਨਾਂ ਨੂੰ ਉਹਨਾਂ 'ਤੇ ਪ੍ਰੀਵੈਂਟਿਵ ਐਕਸ਼ਨ ਲਿਆ ਜਾਏ। ਜਿਹੜੇ ਪਾਸਟ ਦੇ ਕ੍ਰਿਮੀਨਲ ਹੈਗੇ, ਜਿਨ੍ਹਾਂ 'ਤੇ ਪਹਿਲਾਂ ਵੀ ਅ, ਚੋਣਾਂ ਦੌਰਾਨ ਕੋਈ ਵਾਇਲੈਂਸ ਜਾਂ ਕੋਈ ਅ, ਜੋ ਹੈ ਸ਼ਰਾਰਤ ਕਰਨ ਦਾ ਉਹ ਅਕਿਊਜ਼ਡ ਹੈਗੇ ਉਹਨਾਂ ਦੇ ਜਾਂ ਮੁਕੱਦਮਿਆਂ ਦੇ ਅਕਿਊਜ਼ਡ ਹੈ, ਉਹਨਾਂ 'ਤੇ ਸਾਡੀ ਸਪੈਸ਼ਲ ਸਾਡੀ ਨਜ਼ਰ ਹੁੰਦੀ ਹੈ। ਅਤੇ ਅਸੀਂ ਪੀ ਓ ਜਿਹੜੇ ਹੁੰਦੇ ਆ, ਪ੍ਰੋਕਲੇਮਡ ਆਫੈਂਡਰਸ, ਉਹਨਾਂ 'ਤੇ ਵੀ ਸਖਤ ਕਾਰਵਾਈ ਕਰਦੇ ਹਾਂ, ਉਹਨਾਂ ਨੂੰ ਅਰੈਸਟ ਕਰਦੇ ਹਨ। ਅਤੇ ਜਿਹੜੇ ਬਾਹਰਲੇ ਜ਼ਿਲ੍ਹੇ ਦੇ ਚਲੇ ਗਏ ਹੈ, ਕਈ ਐਬਸਕੌਂਡਰ ਹੁੰਦੇ ਆ, ਉਹ ਬਾਹਰਲੇ ਸਟੇਟ ਦੇ ਚਲੇ ਜਾਂਦੇ ਆ, ਉਹਨਾਂ 'ਤੇ ਵੀ ਅਸੀਂ ਲੈਟਰਸ ਲਿਖ ਕੇ, ਡੀ ਓ ਲੈਟਰਸ ਲਿਖ ਕਰ ਅਤੇ ਉੱਥੇ ਵੀ ਆਪਣੀ ਪਾਰਟੀਜ਼ ਭੇਜ ਕੇ ਰੇਡ ਰੂਡ ਕਰਾਉਂਦੇ ਹਾਂ। ਸੋ ਸਾਡਾ ਕੋਸ਼ਿਸ਼ ਇਹੀ ਹੁੰਦੀ ਹੈ ਕਿ ਜਿਹੜੇ ਵੀ ਐਲੀਮੈਂਟਸ ਇਸ ਚੀਜ਼ ਨੂੰ ਖਰਾਬ ਕਰ ਸਕਦੇ ਹੈ ਜਾਂ ਇੱਕ ਜਿਹੜਾ ਐਟਮੋਸਫੀਅਰ ਹੈ, ਪੀਸਫੁਲ ਐਟਮੋਸਫੀਅਰ ਨੂੰ ਖਰਾਬ ਕਰ ਸਕਦੇ ਹੈ ਅਤੇ ਵੋਟਰਸ ਨੂੰ ਇਨਫਲੂਐਂਸ ਕਰ ਸਕਦੇ ਹੈ ਗਲਤ ਤਰੀਕੇ ਨਾਲ, ਉਹਨਾਂ ਨੂੰ ਰੋਕਿਆ ਜਾਏ ਅਤੇ ਚੋਣਾਂ ਨੂੰ ਬੜੇ ਹੀ ਸੁਚਾਰੂ ਢੰਗ ਨਾਲ ਅਤੇ ਬੜੇ ਹੀ ਪੀਸਫੁਲ ਐਨਵਾਇਰਮੈਂਟ ਦੇ ਵਿੱਚ ਕਰਵਾਇਆ ਜਾਏ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਹੁਣ ਤੱਕ ਜਿਹੜੇ ਕਿੰਨੇ ਬੂਥ ਲਗਾਏ ਜਾਣਗੇ ਤੇ ਕਿਹੜੇ ਕਿਹੜੇ ਉਹਨਾਂ ਵਿੱਚੋਂ ਸੈਂਸਿਟਿਵ ਹੋਣਗੇ ਜਾਂ ਐਕਸਟਰਾ ਸੈਂਸਿਟਿਵ ਹੋ ਸਕਦੇ ਨੇ?
ਅ, ਲੋਕ ਸਭਾ ਚੋਣਾਂ ਦੇ ਲਈ ਜੋ ਸਾਡੇ ਕੋਲ ਡਾਟਾ ਆਇਆ ਹੈ from the office of district electoral officer, so around ਸੱਤ ਸੌ ਤੈਂਤੀ ਦੇ ਕਰੀਬ ਬੂਥਸ ਜਿਹੜੇ ਉਹ ਲਗਾਏ ਜਾ ਰਹੇ ਹਨ। ਉਹਨਾਂ ਦੇ ਵਿੱਚੋਂ ਸੱਤ ਜਿਹੜੇ ਹੈ ਉਹ ਕ੍ਰਿਟੀਕਲ ਹੈਗੇ ਔਰ ਕੁਝ ਵਲਨਰੇਬਲ ਵੀ ਹੈ। ਸੋ ਉਹ ਬੇਸਿਕਲੀ ਉਹਦਾ ਜਿਹੜਾ ਵਲਨਰੇਬਲ ਹੈ ਉਹ ਸਾਡੇ ਲਈ ਬੜਾ ਇੰਪੋਰਟੈਂਟ ਹੈ, ਕਿਉਂਕਿ ਜਿਹੜਾ ਸੈਕਸ਼ਨ ਆਫ ਸੁਸਾਇਟੀ ਜੋ ਕਿ ਇਨਫਲੂਐਂਸ ਹੋ ਸਕਦਾ ਹੈ ਜਾਂ ਜਿੱਥੇ ਮਾਲ ਪ੍ਰੈਕਟਿਸਿਸ ਅਸੀਂ ਕਹਿੰਦੇ ਹਾਂ, ਜੋ ਗਲਤ ਜੋ ਤਰੀਕਾ ਅਪਣਾਇਆ ਜਾਂਦਾ ਹੈ ਸ਼ਰਾਰਤੀ ਅਨਸਰਾਂ ਵੱਲੋਂ ਜਾਂ ਜਿੱਥੇ ਕੋਈ ਸ਼ਰਾਰਤ ਕੀਤੀ ਜਾ ਸਕਦੀ ਹੈ, ਉਹ ਵਲਨਰੇਬਲ ਹੁੰਦਾ। ਉਸੇ ਉੱਥੇ ਅਸੀਂ ਥੋੜ੍ਹੀ ਵੱਧ ਫੋਰਸ ਲਾਉਂਦੇ ਹਾਂ, ਉੱਥੇ ਅਸੀਂ ਏਰੀਆ ਡੋਮੀਨੈਂਸ ਵੱਧ ਕਰਦੇ ਹਾਂ, ਪੈਟਰੋਲਿੰਗ, ਫਲੈਗ ਮਾਰਚਸ ਜ਼ਿਆਦਾ ਕਰਦੇ ਹਾਂ, ਸਾਡਾ ਫੋਕਸ ਜ਼ਿਆਦਾ ਉੱਥੇ ਹੁੰਦਾ ਹੈ, even district police and district administration. So ਇਹ ਸਾਰੇ ਪੁਆਇੰਟਸ ਹੈ।
ਜੀ ਸਰ। ਸੋ ਸਰ, ਫੋਰਸ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਫੋਰਸ ਲਗਾਈ ਜਾ ਰਹੀ ਹੈ?
ਅਸੀਂ ਡਿਸਟ੍ਰਿਕਟ ਪੁਲਿਸ ਦੀ ਜਿਹੜੀ seventy percent sanction, seventy percent strength ਹੈ, ਪੋਸਟਡ ਸਟਰੈਂਥ, ਉਹ ਪੋਲ ਡਿਊਟੀਜ਼ ਦੇ ਵਿੱਚ ਹੁੰਦੀ ਹੈ। ਇਸ ਤੋਂ ਇਲਾਵਾ ਕਿਉਂਕਿ ਹਰੇਕ ਪੋਲਿੰਗ ਸਟੇਸ਼ਨ 'ਤੇ ਸਿਕਿਉਰਿਟੀ ਪਰਸਨ ਲੱਗਣਾ ਹੁੰਦਾ ਹੈ, ਪੈਟਰੋਲਿੰਗ ਪਾਰਟੀਜ਼ 'ਤੇ ਲੱਗਣਾ ਹੁੰਦਾ ਹੈ, ਫਲਾਈਂਗ ਸਕੁਆਡਸ ਹੋਰ ਵੱਖਰੀ ਵੱਖਰੀ ਟੀਮਾਂ ਬਣਦੀਆਂ ਅਤੇ ਈਵਨ ਗਨਮੈਨ ਸਟਾਫ ਵਗੈਰਾ ਔਰ ਥਾਣਿਆਂ ਦੇ ਵਿੱਚ ਵੀ ਲੱਗਦੀ ਹੈ, ਤਾਂ ਸਾਨੂੰ ਥੋੜ੍ਹੀ ਐਡੀਸ਼ਨਲ ਫੋਰਸ ਦੀ ਰਿਕੁਆਇਰਮੈਂਟ ਹੁੰਦੀ ਹੈ। ਉਹ ਫੋਰਸ ਫਿਰ ਸਾਨੂੰ ਲੇਟਰ ਔਨ ਇੱਕ ਪੈਰਾ ਜੋ ਸੀ ਏ ਪੀ ਐਫ ਦੇ ਫੋਰਮ ਦੇ ਵਿੱਚ ਮਿਲਦੀ ਹੈ, ਡਿਸਟ੍ਰਿਕਟ ਜਿਹੜੀ ਸਟੇਟ ਆਰਮਡ ਪੁਲਿਸ ਉਹਦੇ ਵਿੱਚੋਂ ਵੀ ਸਾਨੂੰ ਦਿੱਤੀ ਜਾਂਦੀ ਹੈ। ਅਰਾਊਂਡ ਪੰਦਰਾਂ ਸੌ ਅਸੀਂ ਆਪ ਦੇ ਵੱਲੋਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਇਸ ਤੋਂ ਇਲਾਵਾ ਇੰਨੀ ਹੀ ਫੋਰਸ ਸਾਨੂੰ ਬਾਹਰ ਤੋਂ ਮਿਲਦੀ।
ਸੋ ਸਰ, ਉਹਨਾਂ ਨੇ ਦੱਸਿਆ ਵੀ ਕਿੰਨੀ ਅ, ਵੱਡੀ ਗਿਣਤੀ ਵਿੱਚ ਫੋਰਸ ਲਗਾਈ ਜਾ ਰਹੀ ਹੈ, ਵੱਖ-ਵੱਖ ਟੀਮਾਂ ਜਿਹੜੀਆਂ ਨੇ ਉਹ ਵੀ ਅ, ਬਣਾਈਆਂ ਜਾ ਰਹੀਆਂ ਨੇ। ਅ, ਤੇ ਸਰ, ਲਾਇਸੈਂਸੀ ਹਥਿਆਰ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਹੁਕਮ ਵੀ ਕੀਤੇ ਗਏ ਨੇ ਵੀ ਲਾਇਸੈਂਸ ਜਿਹੜੇ ਹਥ- ਅ, ਅਸਲਾ ਹੈ ਉਹ ਜਮ੍ਹਾਂ ਕਰਾਇਆ ਜਾਵੇ। ਤੇ ਸਰ, ਕਈ ਲੋਕ ਐਵੇਂ ਦੇ ਵੀ ਹੁੰਦੇ ਨੇ ਜਿਹੜੇ ਜਮ੍ਹਾਂ ਨਹੀਂ ਕਰਾਉਂਦੇ, ਫਿਰ ਉਹਨਾਂ ਨੂੰ ਲੈ ਕੇ ਕੀ ਕੀਤਾ ਜਾਵੇਗਾ?
ਇਹ ਬੇਸਿਕਲੀ ਦੇਖੋ, ਇਹ ਲਾਇਸੈਂਸਡ ਹਥਿਆਰ ਜਮ੍ਹਾਂ ਕਰਵਾਉਣ ਦਾ ਇੱਕ ਰੀਜ਼ਨ ਹੈ, ਉਹਦੇ ਪਿੱਛੇ ਇੱਕ ਕਾਰਨ ਹੈ ਕਿ ਲੈਵਲ ਪਲੇਇੰਗ ਫੀਲਡ ਅਸੀਂ ਦੇਣਾ ਚਾਹੁੰਦੇ, ਮਤਲਬ ਇਹ ਮਾਨਯੋਗ ਚੋਣ ਕਮਿਸ਼ਨ ਵੱਲੋਂ ਡਾਇਰੈਕਸ਼ਨਸ ਹੈਗੀ। ਸੋ ਉਹਦੇ ਵਿੱਚ ਜਿਹੜੇ ਵੀ ਲਾਇਸੈਂਸ ਹਥਿਆਰ ਜ਼ਿਲ੍ਹੇ ਦੇ ਵਿੱਚ ਇਸ਼ੂਡ ਹੈ, ਆਲਮੋਸਟ ਅਸੀਂ ਸਾਰੇ ਜਿਹੜੇ ਉਹ ਡਿਪੋਜ਼ਿਟ ਕਰਾਉਂਦੇ ਹਾਂ, ਜੋ ਵੀ ਗਨ ਹਾਊਸਿਸ ਹੈ ਜਾਂ ਫਿਰ ਪੁਲਿਸ ਸਟੇਸ਼ਨ ਹੈ ਉੱਥੇ। ਕੁਛ ਐਕਸੈਪਸ਼ਨਸ ਉਹਦੇ ਵਿੱਚ ਹੁੰਦੇ ਹਨ, ਕਈ ਸਪੋਰਟਸ ਪਰਸਨੈਲਿਟੀਜ਼ ਹੁੰਦੇ ਹੈ ਜਿਨ੍ਹਾਂ ਦਾ ਸਪੋਰਟ ਸਪੋਰਟਿੰਗ ਕੈਰੀਅਰ ਹੁੰਦਾ ਹੈ, ਉਹਨਾਂ ਨੂੰ ਕੁਛ ਐਗਜ਼ੈਂਪਸ਼ਨਸ ਮਿਲਦੇ ਹੈ। ਕਈ ਹੋਰ ਵੀ ਅਲੱਗ-ਅਲੱਗ ਕੈਟੇਗਰੀ ਦੇ ਹੁੰਦੇ ਸਿਕਿਉਰਿਟੀ ਪਰਸਨਲਸ ਹੈ ਕੁਛ, ਉਹਨਾਂ ਨੂੰ ਵੀ ਕਈ ਵਾਰੀ ਐਗਜ਼ੈਂਪਸ਼ਨ ਦਿੱਤਾ ਜਾਂਦਾ। ਬੇਸਡ ਔਨ the committee, ਇੱਕ ਕਮੇਟੀ ਗਠਿਤ ਹੁੰਦੀ ਹੈ, ਉਹ ਕਮੇਟੀ ਦੀ ਰਿਕਮੈਂਡੇਸ਼ਨ 'ਤੇ ਬੇਸਿਸ 'ਤੇ ਹੀ ਹੁੰਦਾ, ਬਟ ਇਹ ਬਹੁਤ ਹੀ ਇੱਕ ਛੋਟਾ ਸੈਕਸ਼ਨ ਹੈ ਜੋ ਇਹ ਇਸ ਦੇ ਵਿੱਚ ਐਗਜ਼ੈਂਪਟਡ ਹੁੰਦਾ। ਸੋ ਸਾਰਿਆਂ ਨੂੰ ਇੱਕ ਲੈਵਲ ਪਲੇਇੰਗ ਫੀਲਡ ਮਿਲੇ ਔਰ ਕਿਤੇ ਵੀ ਕੋਈ ਲਾਇਸੈਂਸੀ ਹਥਿਆਰ ਜਿਹੜਾ ਉਹਦੀ ਦੁਰਵਰਤੋਂ ਨਾ ਹੋਏ, ਸੋ ਇਸ ਕਰਕੇ ਹੀ ਇਹ ਕਰਵਾਇਆ ਜਾਂਦਾ ਹੈ। ਅਸੀਂ ਪਹਿਲਾਂ ਅਪੀਲ ਵੀ ਕਰ ਚੁੱਕੇ ਹਾਂ, ਡੀ ਸੀ ਸਾਹਿਬ ਅਤੇ ਮੈਂ ਜੁਆਇੰਟਲੀ ਵੀ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ it's about a very small duration, ਕਿ ਜਦੋਂ ਤੱਕ ਚੋਣ ਹੋਣੀ ਹੈ ਉਸ ਡਿਊਰੇਸ਼ਨ ਤੱਕ ਹੁੰਦਾ, ਸੋ ਉਹ ਕਰਵਾਇਆ ਜਾਣਾ, ਉਹ ਸਾਰਿਆਂ ਨੂੰ ਵਿਲਫੁੱਲੀ ਵੋਲੰਟਰੀਲੀ ਉਹ ਡਿਪੋਜ਼ਿਟ ਕਰਾ ਦੇਣ।
ਤੇ ਸਰ, ਇੱਕ ਇਹ ਵੀ ਅ, ਚੋਣਾਂ ਦੌਰਾਨ ਇੱਕ ਇਹ ਵੀ ਸੰਭਾਵਨਾ ਹੁੰਦੀ ਹੈ ਵੀ ਜਦੋਂ ਅ, ਕਿ ਨਜਾਇਜ਼ ਸ਼ਰਾਬ ਜਾਂ ਫਿਰ ਨਸ਼ੇ ਦੀ ਜਿਹੜੀ ਵੰਡ ਹੈ ਹਨਾ ਜਾਂ ਵਰਤੋਂ, ਉਹ ਉਹ ਉਹਦੀ ਸੰਭਾਵਨਾ ਵੀ ਹੁੰਦੀ ਹੈ, ਉਹਨੂੰ ਲੈ ਕੇ ਕੀ ਕੀਤਾ ਜਾਵੇਗਾ?
ਇਹ ਸਾਰੀ ਇਨਫਲੂਐਂਸਿੰਗ ਚੀਜ਼ਾਂ ਹੈਗੀ ਜਿਹੜੀ ਚੋਣ ਦੇ ਨਤੀਜੇ ਨੂੰ ਜਾਂ ਲੋਕਾਂ ਦੇ ਮਤ ਨੂੰ ਇਨਫਲੂਐਂਸ ਕਰ ਸਕਦੀ ਹੈ। ਇਸ ਕਰਕੇ ਅਸੀਂ ਨਾਕੇਬੰਦੀ ਕਰਦੇ ਹਾਂ। ਜਿਹੜੇ ਵੀ ਸਾਡੇ ਨਾਕੇ ਹੈਗੇ, ਡਿਸਟ੍ਰਿਕਟ ਐਂਟਰੀ ਪੁਆਇੰਟਸ ਜਿਹੜੇ ਹੈ, ਸਿਟੀ ਸੀਲਿੰਗ ਦੇ ਨਾਕੇ, ਕੱਲ੍ਹ ਵੀ ਅਸੀਂ ਚਾਰ ਘੰਟੇ ਸਿਟੀ ਸੀਲਿੰਗ ਪਲਾਨ ਐਕਟੀਵੇਟ ਕੀਤਾ ਸੀ। ਔਰ ਇਸ ਤੋਂ ਇਲਾਵਾ ਸਾਡੇ ਸਪੈਸ਼ਲ ਨਾਕੇ ਵੀ ਲੱਗਦੇ ਹਨ ਜੋ ਕਿ ਹਾਈਵੇ 'ਤੇ ਸਪੈਸੀਫਿਕ ਇਨਫੋਰਮੇਸ਼ਨ 'ਤੇ ਅਸੀਂ ਕਰਦੇ ਹਾਂ। ਇਸ ਤੋਂ ਇਲਾਵਾ ਜਿਹੜੇ ਥਾਣੇ ਵਾਈਜ਼ ਵੀ ਅਸੀਂ ਕੁਝ ਪੁਆਇੰਟਸ ਆਈਡੈਂਟੀਫਾਈ ਕੀਤੇ ਆ, ਈਵਨ ਕਿਉਂਕਿ ਸਾਡਾ ਬਾਰਡਰ ਡਿਸਟ੍ਰਿਕਟ ਹੈ, ਸੋ ਇੰਟਰਨੈਸ਼ਨਲ ਬਾਰਡਰ ਜਿਹੜਾ ਉਹ ਬੱਤੀ ਕਿਲੋਮੀਟਰ ਦਾ ਸਾਡਾ ਪੈਂਦਾ ਹੈ। ਸੋ ਉਹਨੂੰ ਸਟਰੈਂਥਨ ਕਰਨ ਦੇ ਲਈ ਕਿ ਅਕਰੋਸ ਬਾਰਡਰ ਵੀ ਕਈ ਵਾਰੀ ਡਰੋਨ ਰਾਹੀਂ ਡਰੋਪਿੰਗਸ ਵੀ ਹੁੰਦੀਆਂ, ਸੋ ਇਸ ਚੀਜ਼ ਨੂੰ ਰੋਕਣ ਦੇ ਲਈ ਅਸੀਂ ਇੰਟਰਨਲੀ ਆਪਣੀ ਸਾਰੀ ਫੋਰਸ ਨੂੰ ਮੋਬਿਲਾਈਜ਼ ਕਰਕੇ ਨਾਕੇਬੰਦੀ ਕੀਤੀ ਹੈ। ਸੋ ਪਿਛਲੇ ਇੱਕ ਸਾਲ ਦੇ ਦੌਰਾਨ ਵੀ ਅਸੀਂ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜਾ ਵੀ ਕੋਈ ਅਕਰੋਸ ਦਾ ਬਾਰਡਰ ਜਾਂ ਜਿਹੜਾ ਹਾਈਵੇ 'ਤੇ ਜੰਮੂ ਕਸ਼ਮੀਰ ਤੋਂ ਅੰਮ੍ਰਿਤਸਰ ਵਾਲਾ ਜਿਹੜਾ ਹਾਈਵੇ, ਉੱਥੇ ਵੀ ਕਈ ਜ਼ਿਆਦਾ ਰਿਕਵਰੀ ਕੀਤੀ ਹੈ। ਸੋ ਇਹ ਸਾਡਾ ਪੂਰਾ ਫੋਕਸ ਇਸ 'ਤੇ ਰਹੇਗਾ ਕਿ ਕੋਈ ਵੀ ਚੋਣ ਨੂੰ ਇਨਫਲੂਐਂਸ ਕਰਨ ਵਾਲੀ ਜੋ ਗਲਤ ਇਨਫਲੂਐਂਸਸ ਹੈ, ਜਿਹੜੇ ਕਿ ਨਜਾਇਜ਼ ਸ਼ਰਾਬ ਹੋ ਗਈ ਜਾਂ ਡਰੱਗਸ ਹੋ ਗਏ ਜਾਂ ਫਿਰ ਜਿਹੜਾ ਅਨਅਕਾਊਂਟਡ ਕੈਸ਼ ਹੋ ਗਿਆ ਜਾਂ ਕੋਈ ਹੋਰ ਪ੍ਰੀਸ਼ੀਅਸ ਐਲੀਮੈਂਟਸ ਹੋ ਗਏ, ਸੋ ਇਨ ਇਸ ਤਰ੍ਹਾਂ ਦੀ ਚੀਜ਼ਾਂ ਜੋ ਕਿ ਚੋਣ ਨੂੰ ਇਨਫਲੂਐਂਸ ਕਰ ਸਕਦੀ ਹੈ, ਉਹਦੀ ਇਲੀਗਲ ਜਿਹੜੀ ਮੂਵਮੈਂਟ ਹੈ ਉਹਨੂੰ ਰੋਕਣ ਦੇ ਲਈ ਅਸੀਂ ਨਾਕੇਬੰਦੀ ਵੀ ਕੀਤੀ ਹੈ ਅਤੇ ਆਪਣੇ ਫੋਰਸ ਨੂੰ ਬਰੀਫ ਵੀ ਕੀਤਾ ਹੈ।
ਸੋ ਜਿਵੇਂ ਕਿ ਸਰ ਨੇ ਦੱਸਿਆ ਵੀ ਸਾਰੇ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਕਿ ਕੋਈ ਵੀ ਵਿਅਕਤੀ ਹੈ, ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ ਜਿਹੜਾ ਕਿ ਚੋਣ ਚੋਣਾਂ ਨੂੰ ਇਨਫਲੂਐਂਸ ਨਾ ਕਰ ਸਕੇ, ਪ੍ਰਭਾਵਿਤ ਨਾ ਕਰ ਸਕੇ, ਤਾਂ ਕਿ ਜਿਹੜੀ ਚੋਣ ਦੀ ਪ੍ਰਕਿਰਿਆ ਨੂੰ ਪ੍ਰਭਾਵਿਤ ਕੀਤਾ ਜਾ ਸਕੇ, ਪੂਰੀ ਤਰ੍ਹਾਂ ਦੇ ਜਿਹੜੇ ਆ ਉਹ ਪ੍ਰਬੰਧ ਕੀਤੇ ਗਏ ਨੇ। ਆਖਰੀ ਮੇਰਾ ਸਵਾਲ ਤੁਹਾਨੂੰ ਇਹ ਹੈ ਕਿ ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਨ ਜੋ ਕਿ ਮਾਨਯੋਗ ਚੋਣ ਕਮਿਸ਼ਨ ਦੀ ਦੁਆਰਾ ਜਿਹੜੀ ਹਦਾਇਤਾਂ ਜਾਰੀ ਕੀਤੀ ਗਈ ਹਨ, ਉਹਨਾਂ ਦਾ ਪਾਲਣ ਕਰਨ ਅਤੇ ਇਹ ਸਾਡੀ ਜ਼ਿੰਮੇਵਾਰੀ ਹੈ। ਅਸੀਂ ਬੜੀ ਚੰਗੀ ਤਰੀਕੇ ਨਾਲ election ਜਿਹੜਾ ਹੈ ਉਹ ਕੰਡਕਟ ਕਰਾਵਾਂਗੇ। ਸਿਕਿਉਰਿਟੀ ਔਰ ਸੇਫਟੀ ਪੱਖੋਂ ਜੋ ਪੁਲਿਸ ਦਾ ਦੀ ਜ਼ਿੰਮੇਵਾਰੀ, ਉਹ ਪੁਲਿਸ ਪੂਰੀ ਤਰ੍ਹਾਂ ਤਿਆਰ ਹੈ ਔਰ ਲੋਕ ਵੱਧ ਚੜ੍ਹ ਕੇ ਇਸ ਦੇ ਵਿੱਚ ਪਾਰਟੀਸਪੇਟ ਕਰਨ ਅਤੇ ਆਪਣਾ ਜਿਹੜਾ ਸੰਵਿਧਾਨਿਕ ਅਧਿਕਾਰ ਹੈ ਉਹਦੀ ਵਰਤੋਂ ਕਰਨ ਅਤੇ ਇਹਨੂੰ ਇੱਕ ਸਕਸੈਸਫੁਲ ਜਿਹੜਾ ਹੈ election ਬਣਾਇਆ।
ਸੋ ਇਹ ਸਨ SSP ਗੁਰਦਾਸਪੁਰ harishdayama ਜੀ, ਜਿਨ੍ਹਾਂ ਨੇ ਦੱਸਿਆ ਵੀ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਤੇ ਨਾਲ ਹੀ ਉਹਨਾਂ ਨੇ ਲੋਕਾਂ ਨੂੰ ਵੀ ਸੁਚੇਤ ਕੀਤਾ ਕਿ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਵੀ ਅਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ, ਉਸ ਦੇ ਲਈ ਪੂਰੀ ਤਰ੍ਹਾਂ ਸਹਿਯੋਗ ਕਰਨ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਲੋਕ ਸਭਾ ਚੋਣਾਂ ਸਫਲਤਾਪੂਰਵਕ ਸੰਪੰਨ ਹੋਣ।